ਮਾਸੀ ਨੂੰ ਇੱਕ ਵੰਗਾਰ ਪਾਈ ਆ। ਮਾਸੀ, ਡਿਮਾਂਡ ਪੂਰੀ ਕਰਨੀ, ਡਿਮਾਂਡ ਆਈ ਆ। ਹੈਂ? ਮਾਸੀ ਹੱਸੀ ਜਾਣ ਡਈ ਅੱਗੋਂ।
ਬੱਚਿਆਂ ਦੀ ਮਾਸੀ ਆ ਤੁਹਾਡੀ ਤੇ ਸਾਲੀ ਸਾਹਿਬਾ ਆ।
ਉਹ ਮੈਂ ਸ਼ਾਰਟ 'ਚ ਮਾਸੀ ਕਾਲੀ ਦਾ ਫਿਰ।
ਜਗਤ ਮਾਸੀ ਬਣਾਤਾ।
ਮੇਰੇ ਤੋਂ ਵੱਡੇ ਆ, ਸਾਲੀ ਮੈਂ ਕਹਿ ਨਹੀਂ ਸਕਦਾ, ਹੋਰ ਤਰ੍ਹਾਂ ਲੱਗਦਾ ਮੈਨੂੰ, ਓਪਰਾ ਜਿਹਾ, ਗਾਲ ਹੋ ਜਾਂਦੀ ਆ ਉਹ।
ਮੇਰੇ ਮੁੰਡੇ ਨੇ ਕਹਿਣ ਲੱਗ ਜਾਣਾ ਵਾ, ਮਾਸੜ ਤੇ ਸਾਲੀ ਸਾਲੀ ਕਰਦਾ, ਸਾਲੀ ਤੇ ਗਾਲ ਹੁੰਦੀ ਆ।
ਇਹ ਕਹਿ ਕੇ ਮਾਸੀ ਚੱਲੂਗਾ।
ਮਾਸੀ ਚੱਲੂਗਾ ਹੁਣ।
ਅੱਜ ਫਿਰ ਮਾਸੀ ਨੂੰ ਲੈ ਆਈਏ ਵੀਡੀਓ 'ਚ।
ਮੈਂ ਤੇ ਆਖਣ ਡਿਆ ਮਨਾ ਲਓ।
ਮਨਾ ਕੀ ਲਓ, ਮਾਸੀ ਕਦੀ ਵੀ ਨਹੀਂ ਮਨਾ ਕਰੇਗੀ।
ਕਿਉਂ ਮਾਸੀ?
ਭੈਣ ਦਾ ਆਖਾ, ਭਾਈਏ ਦਾ ਆਖਾ, ਗਾੜੀ ਭੈਣ ਦੀਆਂ।
ਮੂੰਹ ਨਾਲ ਤੇ ਭੈਣ ਨੇ ਵੀ ਕਹਿ।
ਕੀ ਲੱਗੀਆਂ ਆਪਾਂ ਨਣਾਨਾਂ ਦਾ ਆਖਾ।
ਜੇ ਮੇਰੇ ਕੋਲ ਨਾ ਗੱਲ ਬਣੀ ਤੇ ਫੇਰ ਤੁਸੀਂ ਕਹਿਣਾ।
ਗੱਲ ਅਸੀਂ ਬਣਾ ਲਾਂਗੇ।
ਗੱਲ ਬਣਾ ਲਾਂਗੇ, ਗੱਲ ਦੀ ਨਾ ਫਿਕਰ ਕਰੋ।
ਅਸੀਂ ਵੀ ਏਦਾਂ ਹੀ ਕਰਦੇ ਹੁੰਦੇ ਪਹਿਲਾਂ ਪਹਿਲਾਂ।
ਉਹ ਇਹਦੇ ਗੁੰਗੇ ਬੋਲਣ ਲੱਗ ਪਏ, ਤੁਸੀਂ ਤੇ ਫਿਰ ਵੀ ਬੜਾ ਵਧੀਆ।
ਸਹੀ ਗੱਲ ਆ।
ਸਾਡੇ ਗਾੜੀ ਤੇ ਗੁੰਗੇ ਆ ਕੇ ਬੋਲਣ ਲੱਗ ਪੈਂਦੇ।
ਚਲੋ, ਚਲੋ, ਚਲੋ ਫਿਰ।
ਇੰਨਾ ਕੌਨਫੀਡੈਂਸ ਭਰ ਦੇਣਾ।
ਹੈਂ?
ਚੱਲ ਹੋ ਜਾ ਤਿਆਰ।
ਥੋੜਾ ਜਿਹਾ ਤਿਆਰ ਹੋ ਜਾਓ।
ਚਲੋ ਨਾ ਪਹਿਲਾਂ ਦੇਖਣ ਲੱਗਾ।
ਨਹੀਂ, ਸੂਟ ਸੋਹਣਾ ਓਦਾਂ ਵੀ। ਜੇ ਚੇਂਜ ਕਰਨਾ ਆਪਣੀ ਮਰਜ਼ੀ।
ਕਰ ਲਓ ਬਸ, ਉਹਨੇ ਪੱਗ ਬੰਨ੍ਹਣੀ ਮੈਂ।
ਹਾਂਜੀ।
ਆਹੋ, ਚੱਲ ਦੋਵੇਂ ਭੈਣ ਭਰਾ ਬਾਜੋ ਤੁਸੀਂ। ਨਾਲ ਹੋ ਜਾ ਸੀਨ ਚ ਮਾੜਾ ਨਾਲ। ਮੈਂ ਬੜਾ ਪੁਰਾਣਾ ਸੂਟ ਕੱਢਿਆ ਆਪਣਾ।
ਇਹ ਚੀਤਾ ਬਣ ਗਈ ਆ।
ਇਹ ਬਣ ਗਈ ਪੈਂਥਰ। ਮੈਂ ਆਪਣਾ 3 ਸਾਲ ਕਿ 4 ਸਾਲ ਪੁਰਾਣਾ ਸੂਟ ਕੱਢਿਆ ਵਾ ਬੈੱਡ ਚੋਂ। ਹੈਂ? ਤੇ ਮੈਂ ਵੇਖਿਆ, ਮੈਂ ਭਲਾ ਮੈਨੂੰ ਆਉਂਦਾ ਵਾ, ਮੈਂ ਮੋਟੀ ਹੋ ਗਈ।
ਜਾਣੀ ਪਛਾਣੀ ਆ।
ਹਾਂਜੀ। ਮੈਂ ਮੋਟੀ ਹੋ ਗਈ ਅੱਗੇ ਨਾਲੋਂ। ਮੈਂ ਮੈਨੂੰ ਆਉਂਦਾ ਕਿ ਨਹੀਂ, ਤੇ ਫਰਾਕ ਹੀ ਤੇ ਮੈਨੂੰ ਆ ਗਈ ਆ। ਤੇ ਇੱਕ ਦੋ ਵਾਰੀ ਪਾ ਲੈਂਦੇ ਆ, ਜਿੰਨਾ ਚਿਰ ਪਏਗਾ ਫੇਰ ਪੁਰਾਣੀ ਯਾਦ ਤਾਜ਼ਾ ਹੋ ਗਈ। ਮੈਂ ਜਦੋਂ ਸੂਟ ਪਾਵਾਂ ਨਾ, ਉਹ ਇੰਸਟਾਗ੍ਰਾਮ ਤੇ ਇੱਕ ਰੀਲ ਵਾ ਨਾ, ਉਹਦੇ ਚ ਗੀਤ ਲੱਗਾ, ਉਹਦਾ ਚੇਤਾ ਆ ਜਾਂਦਾ ਮੈਨੂੰ ਰੀਲ ਦਾ। ਆਹ ਚੁੰਨੀ ਦੀ ਪਛਾਣ ਆਈ? ਇਹ ਚੁੰਨੀ ਅਸੀਂ ਚੁੰਨੀ ਜਿੱਦਾਂ ਮੁੰਡੇ ਵਟਾਉਂਦੇ ਆ ਨਾ ਪੱਗ ਨਾਲ ਪੱਗ, ਏਦਾਂ ਅਸੀਂ ਚੁੰਨੀ ਨਾਲ ਚੁੰਨੀ ਵਟਾਈ।
ਕਿਹਦੀ ਐ ਇਹ?
ਪ੍ਰੀਤੀ ਦੀ ਆ।
ਇਹ ਪ੍ਰੀਤੀ ਦੀ ਆ?
ਏਦਾਂ ਨਾ ਮੁੰਡੇ ਨੂੰ ਕਰਦੇ ਨਾ ਪੱਗ ਵੱਟ ਯਾਰ, ਏਦਾਂ ਕਰਦੇ ਹੁੰਦੇ ਕੁਛ।
ਤੇ ਤੁਸੀਂ ਪੱਗ ਵੱਟ ਸਹੇਲੀਆਂ?
ਚੁੰਨੀ ਵੱਟ ਸਹੇਲੀਆਂ। ਇਹ ਮੇਰਾ ਸੂਟ ਹੀ ਇਦਾਂ ਦਾ ਤੇ ਇਹਨੂੰ ਪਤਾ ਨਹੀਂ ਮੈਂ ਕਿਹੜੀ ਦਿੱਤੀ ਖਰੇ।
ਚਲੋ ਕੋਈ ਗੱਲ ਨਹੀਂ।
ਤੇ ਆਹ ਜਿਹੜੀ ਕਿ ਜਾਂ ਕੋਈ ਵੀ ਨਹੀਂ ਦਿੱਤੀ ਖਰੇ।
ਚੱਲ ਚੱਲ, ਤਿਆਰ ਹੋ ਤੂੰ, ਤਿਆਰ ਹੋ, ਤੇਰੀ ਐਕਟਿੰਗ ਵੇਹਨੇ ਅੱਜ ਭਲਾ।
ਮੇਰੀ ਗੱਲ ਸੁਣੋ ਸੋਨੂ ਵੀਰ ਜੀ।
ਹਾਂਜੀ।
ਅਸੀਂ ਇਹ ਸੀਨ ਕਰਕੇ ਪਤਾ ਨਹੀਂ ਕਿੱਥੇ ਕਿੱਥੇ ਫੋਨ ਘੁਮਾ ਛੱਡੇ।
ਹਾਂ।
ਕਿੰਨੇ ਫੋਨ ਘੁਮਾ ਛੱਡੇ, ਸਾਨੂੰ ਸਮਝ ਹੀ ਨਹੀਂ ਲੱਗਣੀ। ਮੈਂ ਕਿਹਾ ਸੋਨੂ ਵੀਰ ਜੀ ਨੂੰ ਕਹਿੰਨੀ ਆ ਕਿ ਪ੍ਰਬੰਧ ਕਰੋ ਵੀ ਕਿ ਕੋਈ ਸਾਨੂੰ ਬੰਦਾ ਮਿਲੇ ਕੋਈ ਵੀਡੀਓ ਵਾਸਤੇ। ਤੇ ਆਪਾਂ ਗੱਲ ਕਰਦੇ ਕਰਦੇ ਸਾਨੂੰ ਮਾਸੀ ਜੀ ਦਾ ਚੇਤਾ ਆ ਗਿਆ। ਤੁਸੀਂ ਕਹਤਾ ਕਿ ਤੁਸੀਂ ਕਹਤਾ, ਕਿੰਨੇ ਕਿਹਾ?
ਇਹਨਾਂ ਕਿਹਾ।
ਆਂਦੇ ਹੁੰਦੇ ਨਾ, ਪੁੱਛੜ ਕੁੜੀ ਤੇ ਸ਼ਹਿਰ ਢੰਡੋਰਾ, ਉਹ ਹਿਸਾਬ ਗੱਲ ਹੋ ਗਈ ਆ।
ਮੈਂ ਕਿ ਵੱਲੋਂ ਤੇ ਮੈਂ ਅੱਗੇ ਕਹਿਣ ਡਈ ਸੀ ਤੇ ਮੈਂ ਕਹਿਣ ਡਈ ਸੀ ਨਾਲ ਕੋਈ ਬਿਠਾ ਲੈਂਦੇ ਆ ਤੇ ਮੰਨਣ ਨਹੀਂ ਡਏ। ਫਿਰ ਮੈਂ ਕਿਹਾ ਤੁਹਾਨੂੰ ਪੁੱਛ ਲਿਆ ਕਿ ਤੁਸੀਂ ਆਪਣੀ ਉਹਨੂੰ ਭੈਣ ਨੂੰ ਪੁੱਛ ਲਓ। ਤੇ ਤੁਸੀਂ ਕਿਹਾ ਤਾਂ ਕੋਈ ਨਹੀਂ, ਉਹ ਕਰ ਲੂਗੀ।
ਹੁਣ ਤੁਹਾਡੀ ਸਾਲੀ ਐਕਟਿੰਗ ਕਰੇਗੀ, ਵੇਖਦੇ ਆ ਵੱਟ ਕੱਢਦੇ ਆ ਕਿ
ਇੱਕ ਵਾਰੀ ਹੋ ਜੂਗੀ ਜੀਤਾਂ ਦੀ ਭੈਣ ਬੱਲੇ।
ਜੀਤਾਂ ਦੀ ਭੈਣ।
ਚੱਲ ਜੀਤਾ, ਲੱਗ ਜੇ ਪਤਾ।
ਚਲੋ ਫਿਰ ਵੇਖਨੇ ਆ।
ਚਲੋ, ਆ ਗਈ ਬਾਤ, ਤਿਆਰ ਹੋ ਗਏ।
ਜਰਾ ਸਟਾਰਟਿੰਗ ਦੇ ਵਿੱਚ ਜੀਤਾ ਭਾਬੀ ਸਾਡੇ ਉੱਥੇ ਪਹਿਲੀ ਵਾਰੀ ਵੀਡੀਓ ਬਣਾਉਣ ਆਏ ਨਾ, ਮੈਂ ਤੇ ਇੱਥੇ ਆਈ ਨਹੀਂ, ਮੈਂ ਤਾਂ ਕਿੰਨਾ ਚਿਰ ਹੀ ਨਹੀਂ ਆਈ ਇੱਥੇ, ਹਨਾ?
ਆਹੋ।
5-6 ਮਹੀਨੇ ਨਹੀਂ ਆਈ ਮੈਂ ਇੱਧਰ, ਤੇ ਕਿਉਂਕਿ ਸਾਗ ਹੋਣ ਵਾਲਾ ਸੀ। ਤੇ ਜਦੋਂ ਇਹ ਆਏ ਤੇ ਇਹਨਾਂ ਕੋਲ ਸੀਨ ਹੀ ਨਾ ਹੋਵੇ, ਸੀਨ ਹੀ ਨਾ ਹੋਵੇ, ਤੇ ਸੋਨੂੰ ਵੀਰ ਜੀ ਦੱਸਣ, ਭਾਬੀ ਨੂੰ ਦੱਸਣ, ਮੈਂ ਮਨ ਆਪਣੇ ਚ ਦੱਸਾਂ ਕੀ ਸੋਚਿਆ? ਮੈਂ ਕਿਹਾ ਇਹ ਬੁੱਢੀ ਕੋਲ ਨਹੀਂ ਗੱਲ ਬਣਨੀ ਹੈਗੀ, ਇਹ ਜੋੜੀ ਨਹੀਂ ਸਾਡੇ ਨਾਲ ਕਾਮਯਾਬ, ਮੁੰਡਾ ਕੰਮ ਗੱਲ ਵਧੀਆ ਕਰ ਲੈਂਦਾ, ਕੁੜੀ ਕੋਲ ਗੱਲ ਨਹੀਂ ਬਣਦੀ ਕੁੜੀ
ਮੁੰਡਾ।
ਤੇ ਮੈਂ ਕਿਹਾ ਔਖਾ ਹੀ ਆ, ਪਰ ਹੌਲੀ ਹੌਲੀ ਗੱਡੀ ਲਈ ਤੇ ਆ ਹੀ ਗਈ, ਹਨਾ?
ਹੁਣ ਵੇਖਾ ਤੁਹਾਨੂੰ ਦੋਵਾਂ ਨੂੰ ਵਾਰੇ ਨਹੀਂ ਆਉਂਦੀ ਹੁੰਦੀ ਏ।
ਲੈਣ ਦੀ ਤੁਸੀਂ ਗੱਡੀ ਲਈ ਤੇ।
ਸੱਚੀ ਸੋਨੂੰ ਵੀਰ ਜੀ, ਲੱਗਦਾ ਹੀ ਨਹੀਂ ਆ ਹੁਣ ਕਿ ਤੁਸੀਂ ਨਾ ਮੂੜਾਂ ਦੇ ਜੇ।
ਉਹ ਭਾਈ ਆ। ਉਹ ਭਾਈ।
ਯਾਰ।
ਕਿੱਥੋਂ ਦੇ ਲੱਗਦੇ ਅਸੀਂ?
ਹੈਂ?
ਕਿੱਥੋਂ ਦੇ ਲੱਗਦੇ ਅਸੀਂ?
ਤੁਸੀਂ ਲੱਗਦੇ ਜਿੱਦਾਂ ਸੱਚੀ ਸਾਡੇ ਭਰਾ ਸੀ।
ਸਾਡੇ ਭਰਾ।
ਮੈਂ ਇੱਕ ਦਿਨ ਸੋਚਣ ਡਈ ਸੀ ਕਿ ਵਿੱਕੀ ਹੋ ਗਏ, ਵੀਰ ਜੀ ਹੋ ਗਏ ਤੇ ਸੋਨੂੰ ਵੀਰ ਜੀ ਹੋ ਗਏ, ਇਹ ਤਿੰਨੇ ਭਰਾ ਹੀ ਆ, ਹਨਾ?
ਜੇ ਉਹ ਪਹਿਲਾਂ ਵਾਲਾ ਸੀਨ ਦਿਮਾਗ 'ਚ ਨਹੀਂ, ਤਲਾਕ ਵੀਡੀਓ ਬਣਾਈ ਸੀ।
ਆਹੋ।
ਉਦੋਂ ਲੱਗਦੇ ਸੀ ਕਿ ਹਾਏ ਪਤਾ ਨਹੀਂ ਕੌਣ ਆਏ, ਹਨਾ? ਤੇ ਹੁਣ ਤੇ ਸੱਚੀ ਹੁਣ ਤੇ ਇਦਾਂ ਦਾ ਸੋਚ ਵੀ ਨਹੀਂ ਸਕਦੇ ਆਪਾਂ ਵੀ ਇਹ ਬਗਾਨੇ ਆ ਜਾਂ ਕਿੱਦਾਂ, ਇਹੋ ਹੀ ਲੱਗਦਾ ਕਿ
ਜ਼ਿਆਦਾ ਇੱਕ ਹੋਇਆ ਹਮ ਉਮਰ ਕਰਕੇ, ਉਮਰ ਇੱਕੋ ਜਿਹੀ ਆ, ਹੱਸ ਮਖੌਲ ਵੀ ਕਰ ਲਈਦਾ ਵਾ।
ਉਹ ਤੁਸੀਂ ਪੜ੍ਹਦੇ ਵੀ ਹੁੰਦੇ ਸੀ, ਥੋੜੀ ਜਿਹੀ ਉਹ ਵੀ ਵਾਕਫੀ ਹੋ ਗਈ। ਤੇ ਕੋ ਹੁਣ ਪਿਆਰ ਹੀ ਇੰਨਾ ਪੈ ਗਿਆ ਵਾ, ਤੇ ਪਿਆਰ ਪੈਂਦਾ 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 ਪਤਾ ਨਹੀਂ ਕਿੰਨਾ ਕੁ ਪੈ ਗਿਆ ਪਿਆਰ।
ਲੋਕੀ ਆਂਦੇ ਵੈਸੇ ਪਿਆਰ ਕੀ ਆਂਦੇ ਹੁੰਦੇ ਆ ਕਿ ਕਿੱਦਾਂ ਆਂਦੇ ਹੁੰਦੇ ਆ ਕਿ ਪਿਆਰ ਉਹ ਨਹੀਂ ਹੁੰਦਾ।
ਰੂਹਾਂ ਦਾ।
ਹੈਂ? ਨਹੀਂ ਨਹੀਂ, ਮੇਰੇ ਦਿਮਾਗ 'ਚ ਗੱਲ ਨਹੀਂ ਆਉਂਦੀ ਕਿ ਇਹ ਵੀ ਤੇ ਪਿਆਰ ਹੀ ਆ, ਹਨਾ?
ਆਹੋ।
ਪਿਆਰ ਹੀ, ਆਪਾਂ ਕੀ ਗੱਲ।
ਨਹੀਂ, ਖੂਨ ਦੇ ਰਿਸ਼ਤਿਆਂ ਦੀ ਗੱਲ ਕਰਨੀ ਤੂੰ, ਖੂਨ ਦੇ ਰਿਸ਼ਤਿਆਂ ਦੀ।
ਕੁਛ ਇਦਾਂ, ਹਾਂ।
ਕਈ ਵਾਰੀ ਖੂਨ ਦੇ ਰਿਸ਼ਤੇ ਵੀ ਨਹੀਂ ਆਪਣੇ ਬਣਦੇ ਤੇ ਕਈ ਵਾਰੀ ਬਗਾਨੇ ਰਿਸ਼ਤੇ ਵੀ ਆਪਣੇ ਇਹੋ ਜਿਹੇ ਬਣ ਜਾਂਦੇ ਆ ਕਿ ਖੂਨ ਦੇ ਰਿਸ਼ਤਿਆਂ ਨੂੰ ਵੀ ਪਿੱਛੇ ਛੱਡ ਦਿੰਦੇ ਨੇ।
ਯੈਸ, ਚੱਲ ਕਰ ਗੱਲ ਜੀਤਾ।
ਸਹੀ ਸੀ ਮੇਰੀ?
ਹਾਂ, ਬਹੁਤ।
ਸਭ ਕੁਝ ਸਹੀ ਹੈ, ਠੀਕ ਹੈ। ਚਲੋ ਫਿਰ ਕਰੋ ਭੈਣ ਤਿਆਰ, ਚਲੋ।
ਬਸ ਬਸ, ਤਿਆਰ ਹੋਣ ਡਈ ਆ ਉਹ ਵਿਚਾਰੀ।
ਉਹ ਵਿਚਾਰੀ ਮਤਲਬ ਇਹ ਕਰਕੇ ਪਹਿਲੀ ਵਾਰ ਕੰਮ ਕਰਨ ਲੱਗੀ ਆ।
ਤਿਆਰ ਹੋਣ ਡਈ ਆ ਆਪੇ ਹੀ, ਮੈਨੂੰ ਕਰਨ ਦੀ ਤਿਆਰ ਲੋੜ ਨਹੀਂ।
ਇੱਕ ਸੀਨ ਕਰਨਾ ਉਹਨੇ ਪਹਿਲਾਂ, ਹਨਾ?
ਹਾਂਜੀ।
ਚਲੋ।
ਸਹੀ ਆਂਦੇ ਨੇ, ਨਵਾਂ ਨੌ ਦਿਨ ਪੁਰਾਣਾ ਸੌ ਦਿਨ।
ਹਾਂ।
ਚਲੋ ਕੋਈ ਗੱਲ।
ਚਲੋ।
ਮਜ਼ਾਕ ਹੀ ਆ।
ਆ ਗਏ ਬਸ।
ਗੁੱਸਾ ਨਾ ਕਰਕੇ ਬਹਿ ਜਿਓ।
ਚਲੋ ਫਿਰ।
ਤੇਰਾ ਗੁੱਸਾ ਪ੍ਰੀਤੀ ਕੀ ਕਰਨਾ?
ਲਿਆਓ ਸਾਲੀ ਸਾਹਿਬਾ ਨੂੰ।
ਲਿਆਓ। ਚਲੋ ਜੀ, ਹੋ ਗਏ ਆ ਤਿਆਰ ਮਾਸੀ ਜੀ।
ਮੁੰਡਾ ਨਹੀਂ ਮੰਨਣ ਡਿਆ ਪਰ।
ਮੁੰਡਾ ਆਂਦਾ ਵੀ ਨਹੀਂ ਬਣਾਉਣੇ, ਮੁੰਡੇ ਨੂੰ ਨਾਲ ਚੁੱਕ ਲਿਆਂਦਾ ਹੁਣ।
ਐ ਕੀ ਤੈਨੂੰ ਪਿੰਜਰੇ 'ਚ ਬੰਦ ਕਰ ਦੇਣਾ ਸੀ, ਟੋਮੀ ਵਾਲੇ ਪਿੰਜਰੇ 'ਚ।
ਚੱਲਦੇ ਆ, ਦੇਖਦੇ ਆ ਮਾਸੀ ਜੀ ਕਿਵੇਂ ਦੀ ਐਕਟਿੰਗ ਕਰਦੇ ਅੱਜ।
ਮਾਸੀ ਜੀ ਯਾਰ ਤੇ ਨੰਬਰ ਤੇ ਜਗਤ ਮਾਸੀ ਬਣਾ ਦੇਣਾ ਤੈਨੂੰ, ਜਗਤ ਮਾਸੀ। ਹਾਂ, ਤੇ ਨੰਬਰ ਲੈ ਕੇ ਜਾਵਾਂਗੇ।
ਇੱਕ ਜਾਣੇ ਦੀ ਲੋੜ ਸੀ ਤੇ ਨਾਲ ਪੰਜ ਛੇ ਜਾਣੇ ਲੈ ਕੇ ਆ ਗਈ। ਸਾਰੀ ਫੌਜ ਹੀ ਤੁਰੀ ਆਉਂਦੀ ਹੈ।
ਚਲ ਆ ਮਾਸੜ ਦੀਆਂ ਸਬਜ਼ੀਆਂ ਵੇਖੀਏ ਆਪਾਂ। ਮਾਸੜ ਦੀਆਂ ਸਬਜ਼ੀਆਂ।
ਕੀ ਡਿਸਕਸ਼ਨ ਹੋਣ ਡਈ ਹੈ ਮਾਂ ਪੁੱਤ ਦੀ?
ਮੈਨੂੰ ਆਖਣ ਡਈ ਆ ਵੀ ਆ ਵੀਲ ਜੇ ਪਏ ਆ ਤੇ ਘਰ ਜਾ ਕੇ ਮੈਂ
ਇਹ ਮਾਸੀ ਨੇ ਲਿਆਤੇ ਹੀ ਇਹਨੂੰ। ਬਸ ਇਹਨਾਂ ਦੇ ਰੋਟੀ ਖਾਣ ਵੀ ਇਹਨਾਂ ਦੇ ਆਉਂਦਾ ਵਾ।
ਹੁਣ ਜਾਗ ਆ ਗਈ ਆ ਤੇ ਹੁਣ ਬਸ ਆਂਦਾ ਵੀ ਮੈਂ ਇਹਨਾਂ ਤੇ ਹੀ ਚੜਿਆ ਰਵਾਂ, ਤੇ ਮੈਂ ਕਿਹਾ ਬਾਹਰ ਖਰਾਬ ਹੋ ਜਾਣੇ ਆ ਟਾਇਰ।
ਉਹਨਾਂ ਦੇ ਘਰ ਜਾਵਾਂਗੇ ਨਾ, ਥੋੜਾ ਵਿਹੜਾ ਵੱਡਾ ਉਹਨਾਂ ਦਾ।
ਤੇ ਫਿਰ ਚਲਾਵਾਂਗੇ, ਉਹਨਾਂ ਦਾ ਵਿਹੜਾ ਖੁੱਲਾ ਵਾ।
ਚਲਾ ਜਾਓ, ਚਲ ਗਏ।
ਇਹ ਗੋਬਰ ਗੈਸ ਬਣਾਈ ਆ?
ਹਾਂਜੀ, ਇਹ ਗੋਬਰ ਗੈਸ। ਗੈਸ ਪਰਾਂ ਰਸੋਈ ਜਾਣੀ, ਗੋਬਰ ਤੇ ਬਾਹਰ ਹੀ ਆਉਣਾ ਇਹਦਾ। ਔਰ ਇਹ ਰੁੱਖ ਕਿੱਡਾ ਵਧੀਆ ਵਾ।
ਇੱਥੇ ਆ ਕਾਹਦੇ ਬੂਟੇ ਉੱਗੇ ਨੇ?
ਦੋ ਦਿਨਾਂ 'ਚ ਵੇਖ ਲਾ ਕਿੱਡੇ ਸੋਹਣੇ ਪੱਤੇ ਹੋ ਗਏ ਆ, ਦੋ ਦਿਨਾਂ ਦੇ ਵਿੱਚ ਵਿੱਚ।
ਹਨਾ?
ਹੈਂ?
ਕਿੱਡੇ ਸੋਹਣੇ ਫੁੱਲ ਪਏ ਤਰੇਕ ਨੂੰ।
ਤਰੇਕ ਦੇ ਫੁੱਲਾਂ ਸਮੈਲ ਬੜੀ ਹੁੰਦੀ ਆ।
ਬਹੁਤ ਸੋਹਣੀ ਸਮੈਲ ਆਉਂਦੀ ਇਹਨਾਂ ਦੀ। ਖੁਸ਼ਬੂ ਐ ਆਉਂਦੀ ਹੈ ਨਾ ਕਿਤੇ।
ਲੱਗ ਗਈ ਸਬਜ਼ੀ।
ਸ਼ਹਿਰੀ ਚੜ੍ਹ ਚੜ੍ਹ ਕੇ ਵੱਟਾਂ ਨਾ ਭੰਨ ਦਿਓ।
ਤੁਰ ਪਈ ਆ। ਫੁੱਲ ਲੱਗੇ ਇਹਨਾਂ ਨੂੰ। ਬਤਾਊਂ। ਆਹ ਬੂਟਾ ਵਾ ਜੀ, ਜਿਹਦਾ ਕਾਹਦਾ ਬੂਟਾ ਇਹ? ਪੜੋਲਾਂ ਦਾ। ਸੱਪਾਂ ਜਿਹੀ ਦਿਸਣ ਲੱਗੀ ਸਬਜ਼ੀ, ਪੜੋਲ ਆਹ ਬੂਟਾ ਵਾ।
ਉਹ ਵੇਖੋ ਕਿੱਦਾਂ ਬੀ ਰੂੜੀ 'ਚ ਸੁੱਟਿਆ ਸੀ ਤੇ ਗੁੱਛਿਆਂ ਦੇ ਗੁੱਛੇ ਹੀ ਉੱਗ ਗਏ ਆ।
ਸਨੇਕ ਗਾਰਡ।
ਉਹਨਾਂ ਨੂੰ ਪੁੱਟ ਕੇ ਲਾ ਲਓ ਕਿਤੇ। ਲਾਈਆਂ ਇੱਥੇ ਬੜੀਆਂ।
ਬੜੇ ਬੀ ਲਾਏ ਆ।
ਸੁੱਟੇ ਵੀ ਬੜੇ ਸੀ, ਉਹ ਰੋਗੀ ਭਰ ਕੇ ਸੁੱਟਤਾ ਸੀ ਰੂੜੀ ਦੇ ਵਿੱਚ। ਉੱਥੇ ਹੀ ਉੱਗੇ। ਰੂੜੀ ਚ ਉੱਗਦੇ ਛੇਤੀ ਹੈ ਨਾ, ਤਾਂ ਕਰਕੇ।
ਗੱਡੀ ਆ ਗਈ ਐ। ਚੱਲ ਨੀ ਮਾਸੀ, ਆ ਜਾਓ, ਗੱਡੀ ਆ ਗਈ ਤੁਹਾਡੀ। ਵੇਖਾਂ ਮਾਂ ਪੁੱਤ ਦਾ ਪਿਆਰ। ਲੋਕੀ ਗੇਂਦੇ ਦੇ ਫੁੱਲ ਲਾਉਂਦੇ ਆ, ਇਹ ਸਰੋਂ ਉਹਦੇ ਧਰੇਕ ਦੇ ਫੁੱਲ ਲਾਈ ਜਾਂਦਾ। ਵਾਹ।
ਮਾਸੀ ਨੂੰ ਵੀ ਫੁੱਲ ਲਾ ਦੇ ਕੋਈ। ਆ ਲੈ ਮਾਸੀ ਕਹਿੰਦੀ ਮੇਰੇ ਆ ਲੈ ਇੱਥੇ। ਆ ਲੈ ਮਾਸੀ ਦੇ ਲਾ ਦੇ। ਮੇਰੇ ਵਾਲਾਂ ਚ ਵੀ ਲਾ ਦੇ। ਮਾਸੀ ਦੇ ਲਾ ਦੇ।
ਜਿਹਦਾ ਤੇਰੇ ਵਾਲ ਥੋੜੇ ਆ, ਕਿੱਲ ਲਿਆਉਣਾ ਪੈਣਾ ਵਾ। ਜਾ ਕਿੱਲ ਥੋੜੀ ਫੜ ਕੇ ਲਿਆ ਸ਼ੈਰੀ।
ਜਿੰਗਲ ਵਾਲਾ ਹੂ। Thank you ਬੱਚਾ। ਹੁਣ ਜਿੰਗਲ ਵਾਲਾ ਹੂ ਕਰ।
ਚਲੋ।
ਚੱਲ ਫੁੱਲ ਲੱਗ ਗਈ।
ਕਰੋ ਤਿਆਰੀ।
ਚਲੋ ਬਹੋ ਗੱਡੀ।
ਪ੍ਰੀਤੀ ਕਿੱਥੇ ਗਈ? ਨਹੀਂ, ਕੱਟ ਲਾਂਗੇ।
ਉਹਨੇ ਰੁਕ ਜਾਓ।
ਥੋੜੀ ਹੋਰ ਪਿੱਛੇ ਕਰ ਲੈ, ਹੋਰ ਪਿੱਛੇ।
ਮੈਂ ਹੁਣ ਧੁੱਪੇ ਬਹਿ ਕੇ ਰੋਟੀ ਖਾ ਉੱਥੇ। ਉਹ ਉੱਥੇ ਬਹਿ ਕੇ ਰੋਟੀ ਖਾ ਹੁਣ ਧੁੱਪੇ ਬਹਿ ਕੇ ਜਿੱਦਾਂ।
ਨਹੀਂ ਨਹੀਂ, ਇੱਥੋਂ ਸੋਹਣਾ ਲੱਗਣਾ ਬਹੁ ਸੀਨ।
ਬਸ ਆਉਣ ਦੋ।
ਦਰਸ਼ਕ।
ਚੱਲ ਚੁੱਪ। 1, 2, 3।
ਉਹ ਸੱਚੀ ਛੱਡਣ ਚੱਲ ਗਿਆ ਲੱਗਦਾ।
ਆ ਜਾਓ।
ਸ਼ੀਸ਼ੇ ਬੰਦ ਆ, ਸੁਣਨਾ ਵੀ ਨਹੀਂ। ਮੈਂ ਸੱਚੀ ਛੁੱਟੀਆਂ ਕੱਟਣ ਛੱਡਣ ਚੱਲ ਗਿਆ ਲੱਗਦਾ ਵਿਚਾਰਾ।
ਓਏ ਆ ਜਾਓ ਬਾਬਾ, ਆ ਜਾ।
ਚੱਲ, 1, 2, 3।
ਮੇਰੀ ਗੱਡੀ ਆ ਗਈ, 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 ਮੇਰੀ ਗੱਡੀ।
ਚਾਚੂ ਹੱਸਣ ਡੇ।
ਮੇਰਾ ਗੋਡੇ ਚ ਲੈ ਗਿਆ ਸੀ ਬੈਠੀ ਨੇ।
ਚਾਚੂ ਹੱਸਣ ਡੇ।
ਹੁਣ ਉਹਨਾਂ ਦੇ ਬਰੱਸ਼ ਨਹੀਂ ਲਾਗੋਂ ਉੱਥੋਂ ਬਣਾਓ।
ਦੋਹਰੇ ਸੀਨ ਬਣਾਓ ਇੱਕ ਵਾਰੀ। ਆਹ ਦੂਰੋਂ ਬਣ ਗਿਆ ਨਾ ਹੁਣ ਆਹ।
ਮਾੜਾ ਬਣਿਆ।
ਨਹੀਂ ਭਾਬੀ ਜੀ, ਆਹ ਦੂਰੋਂ ਬਣ ਗਿਆ ਨਾ, ਵੇਖਿਓ ਇੱਥੋਂ ਇੱਕਦਮ ਲੱਗ ਗਏ।
ਹਾਂ।
ਹਾਂ।
ਹੱਸਣ ਡਿਆ ਈ ਓ।
ਚੰਗੀ ਬ੍ਰੇਕ ਮਰਵਾਈ ਆ, ਉਹਦਾ ਸਿਰ ਵੱਜ ਗਿਆ ਈ।
ਸੱਚੀ ਦਾ ਸੀਨ ਹੋ ਗਿਆ ਈ।
ਹਾਏ, ਮੇਰੇ ਕਾਕੇ ਦਾ ਸਿਰ ਵੱਜ ਗਿਆ।
ਸਿਰ ਵੱਜ ਗਿਆ ਨੂਰ।
ਚੱਲ ਕੋਈ ਨਹੀਂ, ਐਕਟਿੰਗ ਵੀ ਕਰਨ ਡਿਆ ਨਾ।
ਝੂਟਾ ਝੂਟਾ ਕਹਿ ਨਾ ਬ੍ਰੇਕ ਮਾਰ।
ਹੱਸਣਾ ਨਹੀਂ ਦੀਦੀ।
ਪਿੰਡ ਭੱਜੀ ਹੱਸਾ ਨਿਕਲ ਆਈ।
ਹੱਸਣਾ
ਦੋਹਰੇ ਵੇ ਬ੍ਰੇਕ ਮਾਰੋ।
ਹੱਸਣਾ ਨਾ, ਹਾਸਾ ਆ ਜਾਂਦਾ ਵਾ।
ਹੱਸਣਾ ਡਰੋ, ਡਰਨ
ਡਰਨ ਵਾਲੇ।
ਉਹਦਾ ਸਿਰ ਫੜ ਲਿਆ।
ਰੱਖ ਲੈ, ਰੱਖ ਲੈ, ਮੈਨੂੰ ਆ ਸੀਨ।
ਠੀਕ ਆ। ਬ੍ਰੇਕ ਵਾਲਾ। ਹਾਂ, ਦੋਹਰੇ ਬਣਵਾਈ
ਥੋੜੇ। ਕੋਈ ਨਹੀਂ, ਬ੍ਰੇਕ ਆ ਲਾ ਦਿਓ ਤੇ ਉਹ ਮੁੜ ਕੇ ਇੰਪ੍ਰੈਸ਼ਨ ਆ ਦੇ ਦਿਓ।
ਨਾਲ ਹੀ ਤੁਹਾਡੇ ਡਾਊਨ ਕਰਨੀ, ਨਾਲ ਹੀ ਗੱਡੀ ਬੰਦ ਕਰਨੀ।
ਚੱਲ ਇੱਥੋਂ ਉੱਠ ਨਾ, ਗੋਡੇ ਭਾਰ ਹੋ ਗਈ ਤੂੰ।
ਨਹੀਂ ਉੱਠਣਾ ਤੂੰ।
ਚੱਲ।
1, 2, 3।
ਚਾਬੀ ਦੇ ਦੇ ਮੇਰੀ, ਮੈਨੂੰ ਹੁਣ ਚਾਬੀ ਫੜਾ ਦੇ।
ਲੈ। ਚਾਬੀ ਹੁਣ ਫੜਾਉਣੀ ਆ। ਇਹਨੇ ਆਪੇ ਗੱਡੀ ਤੂੰ ਚਾਬੀ ਫੋਨ ਪੈਣੀ ਤੇਰੇ ਫੋਨ ਤੇ, ਤੂੰ ਚਾਬੀ ਫੜਾਉਣੀ ਨਹੀਂ ਇਹਨੂੰ।
ਦੀਦੀ, ਦੱਸਾਂ ਕੀ, ਜਦੋਂ ਇਹਨਾਂ ਨੇ ਮੈਨੂੰ ਚਾਬੀ ਨਹੀਂ ਨਾ ਫੜਾਉਣੀ, ਤੁਸੀਂ ਬਾਹਰ ਨਿਕਲ ਕੇ ਨਾ ਆਣ ਕੇ ਬੋਲਣ ਡੈ ਪੈਣਾ ਮੈਨੂੰ।
ਤੁਸੀਂ ਬੋਲਣ ਡੈ ਪਿਓ ਆਪ, ਤੁਸੀਂ ਆਪਣੇ ਤਰੀਕੇ ਨਾਲ ਵੀ ਕੌਣ ਆ ਤੂੰ, ਕੀ ਚਾਹੀਦਾ ਤੈਨੂੰ, ਹੈਂ? ਦਿਮਾਗ ਖਰਾਬ ਆ ਤੇਰਾ?
ਤੇਰਾ ਦਿਮਾਗ ਖਰਾਬ ਆ, ਪਾਗਲ ਹੋ ਗਈ ਆ?
ਤੁਸੀਂ ਕਹਿ ਦਿਓ ਨਾ ਦੀਦੀ, ਮੈਂ ਕਹਿ ਦੂੰਗਾ ਨਾ, ਦੀਦੀ ਉੱਤਰ ਕੇ ਗੱਲ ਕਰੋ, ਮੈਨੂੰ ਤਾਂ ਲੱਗਦਾ ਉਦਾਂ ਹੀ ਕੋਈ ਇਹ ਸ਼ੈਤਾਨ ਸ਼ੈਤੂਨ ਜੀ ਆ, ਠੀਕ ਆ, ਚਾਬੀ ਮੰਗੀ ਜਾਂਦੀ ਆ ਬਸ।
ਨਹੀਂ ਤੇ ਦੋਵਾਂ ਤਿੰਨਾਂ ਤੋਂ ਸੀਨ ਬਣਾ ਲਈਏ, ਫੋਨਾਂ 'ਚ ਛੇਤੀ ਬਣ ਜੂਗੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਧਰੋਂ ਆ ਜਾਣਾ।
ਉਧਰ ਬਣਾਉਣ ਦੀ ਕੋਸ਼ਿਸ਼ ਕਰਾਂ ਮੈਂ।
ਨਹੀਂ, ਲੋੜ ਹੀ ਨਹੀਂ ਆ।
ਆਹੋ।
ਚੱਲ ਲੋੜ ਨਹੀਂ।
ਫੇਸ ਫੂਸ ਆ ਜਾਣਗੇ।
ਆ ਜਾ।
ਚਾਬੀ ਦੇ ਦੇ ਚਾਬੀ, ਮੈਨੂੰ ਚਾਬੀ ਦੇ ਦੇ, ਮੈਨੂੰ ਚਾਬੀ ਦੇ ਦੇ, ਮੈਨੂੰ ਚਾਬੀ ਦੇ।
ਮੇਰੇ ਵੱਲ ਨਹੀਂ ਵੇਖਣਾ ਮੈਂ।
ਰਿਚੀ, ਤੂੰ ਚਾਬੀ ਕੱਲੀ ਦੀ ਨਾ ਗੱਲ ਕਰ, ਗੱਡੀ ਮੇਰੀ ਆ। ਤੇ ਮੇਰੀ ਗੱਡੀ ਲੈ ਕੇ ਕਿੱਥੇ ਚੱਲਿਆ? ਕਿੱਥੇ ਚੱਲਿਆ?
ਮੈਂ ਨਾਲੇ ਇਹਦੇ ਵਿੱਚ ਮੇਰੇ ਵੱਲ ਤੇ ਬਿਲਕੁਲ ਨਹੀਂ ਵੇਖਣਾ ਤੁਸੀਂ ਦੋਵਾਂ ਨੇ, ਠੀਕ ਆ?
ਕੈਮਰੇ ਵੱਲ ਨਹੀਂ ਦੇਖਣਾ, ਜਦੋਂ ਇਹਨੇ ਇੰਨਾ ਦੂਰ
ਧੁੱਪ ਚ ਮੈਨੂੰ।
ਆ ਗੱਡੀ ਮੇਰੀ ਆ, ਤੂੰ ਮੇਰੀ ਗੱਡੀ ਲੈ ਕੇ ਕਿੱਥੇ ਚੱਲਾ ਵਾ? ਨਿਕਲ ਬਾਹਰ। ਓਏ, ਤੈਨੂੰ ਮੈਂ ਕਹਿਣ ਡਈ ਆ, ਮੇਰੀ ਗੱਡੀ 'ਚ ਕੌਣ ਵੜਿਆ ਵਾ? ਬਾਹਰ ਨਿਕਲੋ। ਤੈਨੂੰ ਮੈਂ ਕਹਿਣ ਡਈ ਆ। ਨਿਕਲ, ਨਿਕਲ ਮੇਰੀ ਗੱਡੀ 'ਚੋਂ ਬਾਹਰ ਨਿਕਲੋ, ਨਿਕਲੋ।
ਤੂੰ ਮੇਰੀ ਗੱਡੀ ਲੈ ਕੇ ਕਿੱਥੇ ਚੱਲੀ ਸੀ ਨੀ? ਤੂੰ ਹੈ ਕੌਣ ਆ?
ਮੈਂ ਕੌਣ ਆ? ਮੈਂ ਗੱਡੀ ਦੀ ਮਾਲਕਣ ਆ।
ਕਿੱਥੋਂ ਲੈ ਕੇ ਆਈ ਗੱਡੀ ਤੂੰ? ਹੈਂ, ਕਮਲੀ ਜੀ ਨਾ ਹੋਏ ਤਾਂ ਸੋਹਣਾ ਸਾਡਾ ਐਕਸੀਡੈਂਟ ਕਰਾ ਦੇ ਲੱਗੀ ਸੀ, ਨਾਲੇ ਸਾਨੂੰ ਮਾਰਨਾ, ਨਾਲੇ ਆਪ ਮਾਰਨਾ ਸੀਗਾ।
ਚੱਲ ਤੂੰ ਇੱਧਰ ਆ, ਮੇਰੀ ਗੱਡੀ ਆ। ਮੇਰੀ ਗੱਡੀ ਆ।
ਮੰਮੀ ਲੱਗੀ ਆ ਗਾਂਹ ਹੋ ਕੇ। ਚੱਲ ਆਪਣੇ ਘਰ ਨੂੰ ਕਰਦੇ ਬਣ।
ਮੇਰਾ ਘਰ ਨਹੀਂ।
ਉਹ ਤੇਰੀ ਮਾਂ ਕਿੱਥੇ? ਕੋਈ ਪਿਓ ਤੇਰਾ ਹੈਗਾ ਕੋਈ
ਮੇਰੀ ਗੱਡੀ, ਮੇਰੀ ਗੱਡੀ, ਮੇਰੀ ਗੱਡੀ, ਨਿਕਲ ਬਾਹਰ, ਮੇਰੀ ਗੱਡੀ, ਮੇਰੀ ਗੱਡੀ।
ਬਦੋ ਬਦੀ ਐਵੇਂ। ਹਾਂ, ਬਦੋ ਬਦੀ।
ਕੀ ਪਤਾ?
ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਨਾ ਜਾਣ ਨਾ ਪਹਿਚਾਣ, ਮੈਂ ਤੇਰਾ ਮਹਿਮਾਨ। ਚੱਲ ਤੁਰਦੀ ਬਣਾ ਤੈਨੂੰ।
ਮੰਮੀ, ਮੇਰੀ ਗੱਡੀ ਨਹੀਂ ਕੋਈ ਦਿੰਦਾ। ਆਈ ਮੇਰੀ ਗੱਡੀ ਆ, ਮੇਰੀ ਗੱਡੀ। ਮੈਂ ਨਹੀਂ, ਮੈਂ ਆਪਣੀ ਗੱਡੀ ਲੈਣੀ ਲੈਣੀ। ਮੇਰੀ ਗੱਡੀ, ਮੇਰੀ ਗੱਡੀ ਆ। ਤੈਨੂੰ ਮੈਂ ਕਿਹਾ ਮੇਰੀ ਗੱਡੀ ਦੀ ਚਾਬੀ ਦੇ ਦੇ, ਮੈਂ ਤੈਨੂੰ ਮਾਰ ਦੇਣਾ ਈ। ਮੇਰੀ ਗੱਡੀ ਦੀ ਚਾਬੀ ਦੇ ਦੇ।
ਕੋਈ ਚਾਬੀ ਨਹੀਂ ਦੇਣੀ ਹੈਗੀ।
ਬਹੁਤ ਵਧੀਆ ਬਣਿਆ, ਬਹੁਤ ਵਧੀਆ।
ਆਹ ਵੀਡੀਓ ਦੇਖ ਕੇ ਕਿਸੇ ਨੇ ਵੀ ਖੋਹ ਲੈਣੀ ਕਿ ਇਹਦਾ ਆਪ ਚਾਬੀ ਕੱਢ ਕੇ।
ਮੈਂ ਕਿਹਾ ਹੱਸਣਾ ਨਹੀਂ ਨਾ।
ਓਦਾਂ ਨਾ ਦੀਦੀ ਦੀ ਮੈਂ ਐਕਟਿੰਗ ਨੂੰ ਮੰਨ ਗਈ।
ਹਾਂ, ਬਹੁਤ ਵਧੀਆ।
ਦੂਜੇ ਨੰਬਰ ਤੇ ਉਹਨਾਂ ਦੀ ਐਕਟਿੰਗ ਦੇਖਦੇ ਵਿੱਚ ਵੱਟ ਕੱਢ ਕੇ ਉਹ ਮੁੰਡਾ ਵੀ ਹੈਰਾਨ ਹੋ ਗਿਆ ਕਿ ਕਰਨ ਕੀ ਡਈ ਆ।
ਮੁੰਡਾ ਵੀ ਰੋਂਦਾ ਪਿਆ।
ਉਹ ਸੱਚੀ ਡਰ ਗਿਆ।
ਉਹ ਕਹਿੰਦਾ ਘਰੇ ਸੱਚੀ ਗੱਡੀ ਖੋਹਣ ਡਿਆ ਸਾਡੇ ਕੋਲ।
ਏਦਾਂ ਕਰੋ ਸੋਨੂ ਵੀਰ, ਤੁਸੀਂ ਤੁਰੇ ਆਉਂਦੇ ਹੋਵੇ ਉਧਰੋਂ, ਫੇਰ ਤੁਸੀਂ ਇਹਨੂੰ ਲੈ ਕੇ ਜਾਣਾ ਵਾ ਇੱਥੇ ਗੇਟ।
ਸੋਨੂ ਵੀਰ ਨੂੰ ਇਹ ਆਖਣਗੇ ਕਿ ਆਹ ਕੁੜੀ ਕੌਣ, ਪਤਾ ਨਹੀਂ ਪਾਗਲ ਜੀ ਸਾਡੀ ਗੱਡੀ
ਇਹ ਮਾਫੀਆਂ ਮੰਗ ਲੂਗਾ ਨਾ।
ਮੈਂ ਤੁਹਾਨੂੰ ਦੱਸਦੀ ਹਾਂ, ਇਹ ਆਖਣਗੇ ਪਾਗਲ ਜੀ ਕੁੜੀ ਸਾਡੀ ਗੱਡੀ ਦੇ ਥੱਲੇ ਮਰ ਚੱਲੀ ਸੀ।
ਸ਼ਰਾਜ।
ਵਿੱਚ ਨਾ ਆ ਪੁੱਤ।
1, 2, 3।
ਦੇ ਮੇਰੀ ਗੱਡੀ ਦੀ ਚਾਬੀ, ਦੇ ਮੇਰੀ ਚਾਬੀ।
ਚਪੇੜ ਮਾਰਨੀ, ਪਿਛਾੜ ਦੇਈ ਨਹੀਂ ਤੂੰ।
ਤੂੰ ਚਪੇੜ ਕਿਹੜੀ ਤੇ ਮੈਂ ਮਾਰਨੀ? ਮੇਰੀ ਗੱਡੀ ਆ, ਮੇਰੀ ਗੱਡੀ ਲੈ ਕੇ ਚੱਲ ਗਏ। ਹੁਣ ਮੈਨੂੰ ਮੇਰੀ ਗੱਡੀ ਦੀ ਚਾਬੀ
ਆਪਣੇ ਘਰੇ ਚੱਲ।
ਜਾ ਦੇ, ਤੂੰ ਗੱਡੀ 'ਚ ਬਹਿ, ਲੇਟ ਹੋਣ ਡਿਆ।
ਕੀ ਗੱਲ ਹੋਈ ਆ?
ਕੌਣ ਤੁਰੀ ਫਿਰਦੀ ਆ ਸਾਡੇ ਗੱਡੀ
ਮੇਰੀ ਗੱਡੀ ਦੀ ਚਾਬੀ ਨਹੀਂ ਦਿੰਦੇ।
ਨਾਲੇ ਸਾਡੀ ਗੱਡੀ ਤੇ ਲਿਆਉਣਾ, ਸਾਡਾ ਐਕਸੀਡੈਂਟ।
ਨਹੀਂ ਨਹੀਂ, ਚਾਬੀ ਨਾ ਲੈਣੇ। ਮੇਰੀ ਗੱਲ ਸੁਣ। ਆਹ ਭੈਣ ਤੇਰੇ ਘਰ ਸੀ ਇਹਦਾ ਦਿਮਾਗ ਥੋੜਾ ਜਿਹਾ ਨੁਕਸ ਵਾ।
ਦਿਮਾਗ ਨੂੰ ਘਰੇ ਰੱਖੋ, ਬਾਹਰ ਨੂੰ ਤੁਰੀ ਫਿਰਦੇ ਆ। ਜਾਂ ਉਹਨੂੰ ਹਸਪੀਟਲ ਲੈ ਕੇ ਜਾਓ, ਕਿਸੇ ਪਾਗਲਖਾਨੇ ਦਾਖਲ।
ਜਾ ਮੇਰਾ ਵੀਰ, ਤੂੰ ਜਾ ਮੇਰਾ ਵੀਰ। ਮੈਂ ਮਾਫੀ ਮੰਗਦਾ ਤੇਰੇ ਬੰਦੇ।
ਭਰਾ ਜਾਣ ਦੇ, ਆਪਾਂ ਲੇਟ ਹੋਣੇ ਕਿਤੇ ਤੇ।
ਨਹੀਂ ਨਹੀਂ, ਜਾ ਮੇਰਾ ਵੀਰ, ਜਾ ਬਹਿ ਬਹਿ ਭੈਣ, ਬਹਿ।
ਨਹੀਂ, ਮੇਰੀ ਚਾਬੀ, ਮੇਰੀ ਗੱਡੀ ਆ, ਮੇਰੀ ਗੱਡੀ।
ਜਾਓ ਭੈਣ, ਤੁਸੀਂ ਜਾਓ। ਇਹਨੂੰ ਮੈਂ ਲੈ ਜਾਣਾ, ਜਾਓ ਜਾਓ।
ਮੇਰੀ ਗੱਡੀ, ਮੇਰੀ ਗੱਡੀ।
ਪ੍ਰੀਤੀ।
ਇੱਕ ਮਿੰਟ ਰੁਕ ਜਾਓ। ਮਾਈਕ ਨਹੀਂ ਹੈਗੇ ਹੁਣ ਉਹਨਾਂ ਕੋਲ।
ਮੈਂ ਲੈ ਕੇ ਲਏ ਨੇ।
ਮਾਈਕ ਲੈ ਲਓ ਨਾ, ਉਹਨਾਂ ਨੇ ਚੱਲ ਜਾਣਾ ਵਾ ਬਸ। ਮਾਈਕ ਦੋਵੇਂ ਲੈ ਲਓ।
ਆਵਾਜ਼ ਆ ਗਈ ਹੋਊਗੀ।
ਪ੍ਰੀਤੀ, ਚੱਲ ਪ੍ਰੀਤੀ, ਤੁਹਾਡੇ ਤੋਂ ਹੀ। 1, 2, 3।
ਮੇਰੀ ਗੱਡੀ ਲੈ ਕੇ ਜਾਓ, ਪਾਗਲਖਾਨੇ ਦਾਖਲ ਕਰਾਓ। ਮਰ ਮੁਰ ਗਈ ਤੇ ਫਿਰ ਸਾਡੇ ਜੁੰਮੇ ਪੈਣੀ, ਆਖਣਾ ਅਸੀਂ 20 ਲੱਖ ਦੇ ਦਿਓ, 50 ਲੱਖ ਦੇ ਦਿਓ। ਸਾਨੂੰ ਕਿੱਥੋਂ, ਅਸੀਂ ਕਿੱਥੋਂ ਭਰਨਾ ਸੀਗਾ?
ਮੇਰੀ ਗੱਡੀ ਲੈ ਚੱਲੇ। ਮੈਂ ਨਹੀਂ।
ਥੋੜੀ ਬੈਕ।
ਮੈਂ ਆਪਣੇ ਪ੍ਰਾਹੁਣੇ ਕੋਲ ਜਾਣਾ, ਮੇਰੀ ਗੱਡੀ ਉਹ ਲੈ ਜਾ।
ਘਰ ਚੱਲ ਤੂੰ। ਕੀ ਕਰ?
ਸਾਰੇ ਜਾਣੇ ਮੇਰੇ ਕਿਸਮਤ ਕਿਉਂ ਬਣ ਗਏ ਜੇ?
ਘਰ ਚੱਲ। ਤੇ ਕੀ ਕਰਦੀ ਚਲਾਉਣਾ? ਮਾਂ ਕਿੱਥੇ ਆ ਤੇਰੀ?
ਹਾਂ ਹਾਂ।
ਇੱਥੇ ਤਾਰ ਦੇ ਇਹਨਾਂ ਨੂੰ।
ਬਾਕੀ ਤਾਰ ਦੋ। ਕਾਮਯਾਬ ਹੋ ਗਈ ਕੁੜੀ, ਕਾਮਯਾਬ।
ਵੈਰੀ ਗੁੱਡ, ਬਹੁਤ ਵਧੀਆ।
ਕਾਮਯਾਬ, ਕਾਮਯਾਬ ਆ ਕੁੜੀ।
ਕਾਮਯਾਬ ਆ ਕੁੜੀ।
ਬਹੁਤ ਵਧੀਆ ਸੀਨ ਬਣੇ, ਬਹੁਤ ਵਧੀਆ। ਹਾਂ, ਮਹਿਕ ਨੇ ਵੀ ਐਕਟਿੰਗ ਵਧੀਆ ਕਰਤੀ।
ਵਾਕਈ ਜੀਤਾਂ ਸੱਚੀ ਤੇਰੀ ਭੈਣ ਵਾ।
ਵਧੀਆ ਤੇ ਇਹਨੇ ਕੀਤਾ ਜਿਹਦਾ ਸਿਰ ਭੱਜਾ।
ਆਹੋ, ਉਹ ਵੀ ਵਿਚਾਰੇ ਦੀ ਜਿੰਨਾ ਰੋਣ ਡਿਆ ਪਿਆ ਹਨਾ, ਵੀ ਜਿੱਦਾਂ ਸੱਚੀ ਹੈ ਨਾ ਮੰਮੀ ਨੂੰ ਕੋਈ ਡਿਆ ਵਾ ਖਿਜਣ।
ਨਹੀਂ ਨਹੀਂ ਨਹੀਂ,
ਨਹੀਂ ਨਹੀਂ, ਸੋਹਣਾ ਕੰਮ ਕੀਤਾ ਮੈਂ।
ਨਾਲੇ ਦੱਸਾਂ ਕੀ ਆ, ਸਾਨੂੰ ਜਦੋਂ ਲੋੜ ਪੈਂਦੀ ਆ ਆਪਾਂ ਝੱਟ ਬੁਲਾ ਵੀ ਲੈਂਦੇ।
ਆਹੋ, ਨਹੀਂ ਨਹੀਂ, ਇਹ ਮੈਂ ਬੜਾ ਕਿਸਨਾ ਜਾਇਆ ਅੱਗੇ ਵੀ।
ਬੜਾ ਸੀ ਨਾ ਤੇ ਮੈਂ ਕੰਮ ਕਰ
ਉਂਝ ਵੀ ਨਾਈਸ ਪਰਸਨ ਆ।
ਨਾਈਸ ਮੁੰਡਾ। ਚਲੋ ਜੀ, thank you ਜੀ ਤੁਹਾਡਾ।
ਸਾਡੇ ਵਰਗੇ ਇੰਨੇ
ਨਾਲੇ ਦੇਖੋ ਕੀ ਵੇਂਦੇ ਰਹਿੰਦੇ ਆ ਨਾ ਕਿ ਕੰਮ ਕਿੱਦਾਂ ਕਰੀਦਾ ਵਾ।
ਚਲੋ ਹੁਣ ਜਾ ਕੇ ਪਾਣੀ ਪੂਣੀ ਪੀਓ।
ਸਾਡੀ ਸ਼ੂਟਿੰਗ ਟਾਈਮ ਖਤਮ।
ਹਾਂ, ਤੁਸੀਂ ਟਾਈਮ ਨਾਲ ਵਿਹਲੇ ਹੋ ਗਏ।
ਦੀਦੀ ਨੇ ਵਧੀਆ ਕਰ ਲਿਆ, ਮੇਰੇ ਉਮੀਦਾਂ ਤੇ ਖਰੇ ਉਤਰੇ ਦੀਦੀ।
ਮੈਂ ਆਪ ਮੰਨ ਗਿਆ ਇਹਨੂੰ ਵੀ ਵਾਕਈ ਗੁਣ ਹੈਗੇ ਆ।
ਆਹੋ, ਮੈਂ ਤਾਂ ਡਰ ਗਈ, ਮੈਂ ਕਿਹਾ ਪਤਾ ਨਹੀਂ ਗੱਲ ਬਣਨੀ ਕਿ ਨਹੀਂ।
ਹੈ ਜੀਤਾਂ ਦੀ ਭੈਣ, ਜੀਤਾਂ ਦੀ ਭੈਣ ਹੀ ਆ।
ਨਾ ਸੀ ਹੁੰਦੇ ਫਿਰ ਮੇਰੀ ਭੈਣ ਦੀ ਹੋਣੀ।
ਅੱਜ ਕਿਹੜੀ ਖੁਸ਼ੀ 'ਚ ਰੱਖ ਲਈ ਆ ਪਰਾਤ ਫੇਰ?
ਅੱਜ ਖੁਸ਼ੀਆਂ ਹੀ ਖੁਸ਼ੀਆਂ ਰਹਿੰਦੀਆਂ ਸਾਡੇ।
ਅੱਜ ਖੁਸ਼ੀਆਂ ਦੋ ਆ। ਪਹਿਲੀ ਖੁਸ਼ੀ ਇਹ ਕਿ ਅੱਜ ਤੁਹਾਡੀ ਸਾਲੀ ਨੇ ਐਕਟਿੰਗ ਕੀਤੀ ਹੈ ਤੇ ਕਰ ਵੀ ਪਹਿਲੀ ਵਾਰੀ ਚ ਲਈ ਆ ਤੇ ਬੜੀ ਵਧੀਆ ਐਕਟਿੰਗ ਹੋਈ ਆ ਨਾ।
ਪਰਫੈਕਟ।
ਪਰਫੈਕਟ ਹੋਈ ਆ। ਤੇ ਦੂਸਰੀ ਖੁਸ਼ੀ ਇਹ ਵੀ ਅਸੀਂ ਰੂਮ ਬਣਾਇਆ ਸੀ, ਬੈੱਡ ਲਏ ਸੀ, ਅਸੀਂ ਆਖਿਆ ਵੀ ਚਲੋ ਆਪਣੀ ਟੀਮ ਨੂੰ ਪਾਰਟੀ ਦੇ ਦਈਏ, ਹਨਾ ਵੀ।
ਟੀਮ ਨੂੰ ਦੋਵੇਂ ਕੰਮ ਹੀ ਕਰਤੇ ਆ।
ਦੋਵੇਂ ਕੰਮ ਨਿਬੇੜ ਲਏ ਤਾਂ।
ਇਹ ਦੀਦੀ ਬੜੇ ਚਲਾਕ ਜੇ, ਇੱਕੋ ਇੱਕੋ ਬਾਲਟੀ ਦੇ ਵਿੱਚ ਦੋਵੇਂ ਚੀਜ਼ਾਂ ਸਾਰੀ ਜਾਂਦੇ ਆ ਨਾ, ਦੋਰੇ ਦੋਰੇ ਖੇਚਲ ਨਾ ਕਰਨੀ। ਦੀਦੀ ਨੂੰ ਨਾਲ ਵਿਚਾਰੀ ਖਪਾਉਣ ਨੂੰ, ਦੀਦੀ ਖਪਾਉਣ ਦੀਦੀ ਨੂੰ ਆ।
ਬਣ ਕੀ ਡਿਆ ਵਾ?
ਉਹਨੇ ਕੀਤੀ ਆ ਇਸ ਕਰਕੇ।
ਇਹ ਦੱਸੋ ਬਣ ਕੀ ਡਿਆ?
ਇਹਦਾ ਨਾਂ ਤੇ ਮੈਨੂੰ ਨਹੀਂ ਪਤਾ, ਕੱਟ ਲਾ।
ਟਿੱਕੀ ਆ।
ਸਨੈਕਸ, ਸਨੈਕਸ ਉਦਾਂ ਕਟਲਟ।
ਕਟਲਟ।
ਕੱਟ ਨਾ ਦੱਸੀ ਨਹੀਂ ਕੀ ਹੈ।
ਸਨੈਕਸ ਕਹਿ ਸਕਦੇ ਆ ਆਪਾਂ ਨੂੰ, ਵੈਸੇ ਕਟਲੇਟ ਬੋਲਦੇ ਨੇ।
ਕਟਲਟ।
ਕਟਲੇਟ।
ਕਟਲਟ ਨਾ ਹੀ ਬੜਾ ਔਖਾ ਆੜੀ ਜਾਣ ਸੰਗ ਚ।
ਕਟਲਟ ਪਹਿਲਾਂ ਤੁਸੀਂ ਖਾ ਕੇ ਵੇਖਿਓ, ਜੇ ਟੇਸਟ ਹੋਣਗੇ ਫਿਰ ਦੁਬਾਰਾ ਤੋਂ ਵਲੌਗ ਬਣਾਵਾਂਗੇ, ਫਿਰ ਰੈਸਪੀ ਦੱਸਾਂਗੇ ਵੀ ਕਿੱਦਾਂ ਬਣਾਈ ਦੀ ਆ।
ਟੇਸਟ ਕਰਾਓਗੇ ਤਾਂ ਫਿਰ ਹੀ ਖਾਵਾਂਗੇ।
ਆਹ ਚਟਨੀ ਵੀ ਬਣਾ ਲਈ ਆ ਤੇ ਇਹਦੇ
ਨਾ ਹੀ ਸਾਰੇ ਫਸੀ ਜਾਣ ਡਿਆ ਵਾ ਤੇ ਕਟਲੇਟ ਨਾ ਸਾਰਾ
ਕਟਲਟ ਬਣਾਉਣਾ ਬਣ ਗਏ। ਟੇਸਟ ਆ।
ਠੀਕ ਹੈ।
Very crispy. ਨਹੀਂ, ਸਵਾਦ ਆ, ਬਹੁਤ ਸਵਾਦ ਆ।
ਚਲੋ ਫਿਰ ਨਾਲ ਲਿਆਓ ਚਾਹ।
ਉੱਥੇ ਨਵੇਂ ਬੈੱਡ ਤੇ ਬਹਿ ਜਾਓ, ਤਾਂ ਅਸੀਂ ਉੱਥੇ ਸਭ ਕੁਝ ਲੈ ਕੇ ਆਉਂਦੇ ਆ।
ਚਲੋ ਠੀਕ ਹੈ।
ਪ੍ਰੀਤੀ, ਫੋਨ ਕਿੱਥੇ ਰੱਖਿਆ?
Party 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 party.
ਛਕੋ। ਵੇਲਾ ਐ ਅੰਦਰ ਦੀ ਸ਼ੁਰੂਆਤ ਤੁਹਾਡੇ ਖਾਣ ਤੋਂ ਹੋਈ ਹੈ, ਮੈਂ ਤੁਹਾਡੇ ਨਹੀਂ, ਸਾਰਿਆਂ ਦੇ ਰਲ ਮਿਲ ਕੇ ਖਾਣ ਤੋਂ।
ਇੱਕ ਵਾਰੀ ਅੱਧਾ ਖਾ ਲਈ ਮਿਸਤਰੀਆਂ ਨਾਲ ਰੋਟੀ ਇੱਥੇ।
ਚਲੋ ਜੀ, ਛਕੋ, ਛਕ ਕੇ ਦੱਸਿਓ ਕਿਦਾਂ ਦਾ ਬਣਾਇਆ।
ਬੰਦ ਕਰੋ ਫੋਨ।
ਬੱਚਿਓ, ਤੁਹਾਨੂੰ ਮੈਂ ਬਾਹਰ ਜਾ ਕੇ ਖਵਾਲਦੀ ਆ।
ਕੋਈ ਨਹੀਂ, ਬੱਚੇ ਵੀ ਖਾ ਲੈਣਗੇ ਇੱਥੇ।
ਹਾਂ, ਨਹੀਂ, ਹੁਣ ਖਵਾਲਦੀ ਆ।
ਥੱਲੇ ਬਹਿ ਨਹੀਂ ਹੁੰਦੇ?
ਨਹੀਂ ਨਹੀਂ, ਦੱਸ ਥੱਲੇ ਕਿਉਂ ਬਹਿਣਾ ਵਾ?
ਨਹੀਂ, ਫਿਰ ਕੀ, ਸਾਫ ਸੁਥਰਾ ਵਾ ਕਮਰਾ।
ਐਵੇਂ ਹੀ?
ਪਤਾ ਤਾਂ ਇਹ ਚੀਜ਼ਾਂ ਬੰਦ ਕੀਤੀਆਂ।
ਚੱਲ ਕੋਈ ਨਹੀਂ, ਅੱਜ ਦਿਨ ਖਾ ਲੈਣਾ।
ਕਿਤੇ ਖਾ ਲਓ ਕਦੀ।
ਕੱਲ ਨੂੰ।
ਜਦੋਂ ਮਿਲ ਜੇ ਤਲੀ ਚੀਜ਼, ਉਦੋਂ ਖਾ ਲੈਣੀ ਚਾਹੀਦੀ ਆ।
ਵਾਹ ਵਾਹ ਵਾਹ, ਇਹ ਚ ਦਾਲ ਪਾਈ ਨਾ ਮੂੰਗੀ ਦੀ?
ਨਹੀਂ।
ਕੀ ਪਾਇਆ ਫਿਰ?
ਆਹ ਸੱਚ, ਨਾਲ ਇਹਨਾਂ ਦੀ ਗੱਡੀ ਦੀ ਪਾਰਟੀ ਹੋ ਗਈ।
ਨਾ, ਤੁਹਾਡੀ ਗੱਡੀ ਦੀ।
ਆ ਤੁਹਾਡੀ ਗੱਡੀ ਦੀ ਤੁਸੀਂ ਕੱਢਿਆ ਵਾ।
ਗੱਡੀ ਦੀ ਪਾਰਟੀ ਹੋ ਗਈ, ਚੱਲ ਠੀਕ ਆ, ਇੰਨਾ ਮੈਂ ਲਹੂ ਪਾਣੀ ਇੱਕ ਕਰਕੇ ਆਈ ਗੱਡੀ ਤੇ ਇੰਨਾ ਵੀ ਤਾਂ ਹੱਕ ਬਣਦਾ ਹੀ।
ਆਹੋ, ਤੇ ਹੋਰ
ਬਹੁਤ ਟੇਸਟੀ ਹੈ।
ਕਿਵੇਂ ਦੇ ਲੱਗੇ, ਦੱਸਿਓ ਫਿਰ ਟੇਸਟ। ਠੀਕ ਹੈ।
ਬਹੁਤ ਜ਼ਿਆਦਾ ਸਵਾਦ।
ਚਲੋ ਜੀ, ਗੱਡੀ ਦੀ ਪਾਰਟੀ ਹੋ ਗਈ, ਮਾਸੀ ਦੀ ਐਕਟਿੰਗ ਦੀ ਹੋ ਗਈ ਤੇ ਨਵੇਂ ਰੂਮ ਦੀ ਵੀ ਐਕਟਿੰਗ ਪਾਰਟੀ ਵਿੱਚ ਹੋ ਗਈ। ਤਿੰਨ ਪਾਰਟੀਆਂ ਹੋ ਗਈਆਂ।
ਰੂਮ ਦੀ ਐਕਟਿੰਗ ਕਰਨ ਲੱਗੇ।
ਨਵੇਂ ਰੂਮ ਦੀ ਐਂਟਰੀ ਹੋ ਗਈ।
ਐਂਟਰੀ, ਆਓ, ਐਂਟਰੀ ਹੋ ਗਈ।
ਕਹਿੰਦੇ ਨਵੇਂ ਰੂਮ ਦੀ ਐਕਟਿੰਗ ਹੋ ਗਈ।
ਨਹੀਂ ਨਹੀਂ, ਸਾਰਾ ਕੁਝ ਓਕੇ ਓਕੇ।
ਚਲੋ ਕੋਈ ਨਹੀਂ।
ਚਲੋ।
ਮਹਾਰਾਜ
ਓਪਨਿੰਗ ਹੋ ਗਈ।
ਓਪਨਿੰਗ ਹੋ ਗਈ।
ਮਹਾਰਾਜ ਇਹਨਾਂ ਦੀ ਗੱਡੀ ਨੂੰ ਨਵੀਂ ਨਰੋਈ ਰੱਖੇ, ਤੁਹਾਡੇ ਕਮਰੇ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਹੈ, ਹੋਰ ਕੀ ਸੀ?
ਬਸ ਇੰਨਾ ਹੀ।
ਤੰਦਰੁਸਤੀ।
ਜੀਆਂ ਦੀ ਤੰਦਰੁਸਤੀ ਤੇ ਮਾਸੀ ਜੀ ਇਦਾਂ ਹੀ ਆਉਂਦੇ ਰਹਿਣ, ਐਕਟਿੰਗ ਸਾਡੇ ਨਾਲ ਕਰਦੇ ਰਹਿਣ ਤੇ ਸਾਨੂੰ ਅਨਸੁਣੀਆਂ ਚੀਜ਼ਾਂ ਖਵਾਉਂਦੇ ਰਹਿਣ।
ਖਵਾਲਦੇ ਰਹਿਣ। ਚਲੋ ਜੀ, thank you ਜੀ ਸਾਰਿਆਂ ਦਾ।